ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਿੰਨੇ ਸਾਲ ਲਈ Partap Singh Bajwa ਜਾਣਗੇ ਜੇਲ੍ਹ? ਕਿਹੜੀਆਂ ਧਾਰਾਵਾਂ ਲੱਗੀਆਂ ਨੇ Partap Singh Bajwa ਤੇ? ਕਿਉਂਕਿ ਐਲਓਪੀ ਨੇ, ਵਿਰੋਧੀ ਧਿਰ ਦੇ ਨੇਤਾ ਨੇ, ਵੈਸੇ ਤਾਂ ਤੰਜ ਕੱਸ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਕਹਿੰਦੇ ਨੇ ਅਜਿਹੇ ਸ਼ਬਦ ਨਾ ਬੋਲੋ ਕਿ ਤੁਹਾਨੂੰ ਬਾਅਦ ਵਿੱਚ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਲਈ ਵਕੀਲ ਲੱਭਣੇ ਪੈਣ। ਉਹਨਾਂ ਨੇ ਕਿਹਾ ਕਿ ਸਨਸਨੀ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ Partap Singh Bajwa ਨੂੰ, ਲੇਕਿਨ Partap Singh Bajwa ਦੀਆਂ ਚੀਕਾਂ ਪੈ ਗਈਆਂ ਨੇ। ਇੱਧਰ Partap Singh Bajwa ਤੇ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਉਸ ਬਾਰੇ ਅਸੀਂ ਗੱਲਬਾਤ ਬਾਅਦ 'ਚ ਕਰਾਂਗੇ, ਲੇਕਿਨ Partap Singh Bajwa ਨੇ ਅੱਜ ਸਿੱਧੀ ਧਮਕੀ ਦੇ ਦਿੱਤੀ। ਕਹਿੰਦਾ ਮੈਂ ਚੀਕਾਂ ਕਢਵਾ ਦਿਆਂਗਾ, ਜਦੋਂ ਸਾਡੀ ਸਰਕਾਰ ਬਣੀ ਤੁਸੀਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਵੋਗੇ, ਤੁਹਾਨੂੰ ਭੱਜਿਆਂ ਥਾਂ ਨਹੀਂ ਲੱਭਣੀ। ਇਹੀ ਗੱਲ ਬਿਕਰਮਜੀਤ ਸਿੰਘ ਮਜੀਠੀਆ ਕਹਿੰਦੇ ਨੇ ਕਿ ਜਦੋਂ ਮੇਰਾ ਹੱਥ ਆਇਆ, ਮੇਰੀ ਸਰਕਾਰ ਆਈ। ਉਹ ਭਾਈ ਤੁਸੀਂ ਪੰਜਾਬ ਦੀ ਗੱਲ ਕਰੋ, ਤੁਸੀਂ ਪੰਜਾਬ ਦੇ ਲੋਕਾਂ ਦੀ ਕਰੋ, ਤੁਸੀਂ ਤਾਂ ਆਪਸ ਵਿੱਚ ਦੁਸ਼ਮਣੀਆਂ ਬਾਜ਼ੀਆਂ, ਰੰਜਿਸ਼ਾਂ ਦੀ ਰਾਜਨੀਤੀ ਅਤੇ ਟੱਸਰਬਾਜ਼ੀਆਂ ਕੱਢ ਰਹੇ ਹੋ ਇੱਕ ਦੂਜੇ ਦੇ ਨਾਲ। ਭਾਈ ਤੁਸੀਂ ਨਾ ਬਚਕਾਨੇ ਬਿਆਨ ਦਿਓ। ਇੱਕ ਪਾਸੇ Partap Singh Bajwa, ਦੂਸਰੇ ਪਾਸੇ ਭਗਵੰਤ ਮਾਨ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆਈ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਲੱਗੀਆਂ ਨੇ Partap Singh Bajwa ਦੇ, ਉਸ ਦੀ ਕਾਪੀ ਜਿਹੜੀ ਹੈ ਨਸ਼ਰ ਕਰ ਦਿੱਤੀ ਹੈ Partap Singh Bajwa ਦੇ ਵਕੀਲ ਨੇ। Partap Singh Bajwa ਨੂੰ ਮਾਣਹਾਨੀ ਦੇ ਤਹਿਤ ਜੇਲ੍ਹ ਵੀ ਜਾਣਾ ਪੈ ਸਕਦਾ ਹੈ, ਕਿਉਂਕਿ ਉਹਨੇ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੈ ਕਿ 50 ਬੰਬ ਨੇ, 12 ਚੱਲ ਗਏ, ਬਾਕੀ ਰਹਿ ਗਏ। ਸੂਬੇ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਜਿੰਨੀ ਦੇਰ ਤੱਕ ਉਹ ਦੱਸਦੇ ਨਹੀਂ, Partap Singh Bajwa ਦਾ ਪਿੱਛਾ ਕਰਾਂਗੇ, ਯਾਨੀ ਕਿ ਭਜਾ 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 ਕੇ ਮਾਰਿਆ ਜਾਵੇਗਾ। Partap Singh Bajwa, ਵੈਸੇ ਤਾਂ ਉਹਨਾਂ ਦੇ ਹੌਸਲੇ ਬੁਲੰਦ ਨੇ, ਕਿਉਂਕਿ ਉਹ ਸਿਆਸੀ ਖਿਡਾਰੀ ਨੇ। ਜੇ ਗੱਲ ਕਰੀਏ ਜਿੰਨੀ ਭਗਵੰਤ ਮਾਨ ਦੀ ਉਮਰ ਹੈ, ਉਨੀ ਤਾਂ ਸਿਆਸਤ ਵਿੱਚ ਸਿਆਸਤ ਕੀਤੀ ਹੈ Partap Singh Bajwa ਨੇ। Partap Singh Bajwa ਵੀ ਕੱਚੀਆਂ ਗੋਲੀਆਂ ਨਹੀਂ ਖੇਡਦੇ, ਲੇਕਿਨ ਜਿਹੜੀ ਗੋਲੀ ਹੁਣ ਖੇਡੀ ਗਈ ਹੈ, ਪੱਤਾ ਖੇਡਿਆ ਗਿਆ ਹੈ ਭਗਵੰਤ ਮਾਨ ਦੇ ਦੁਆਰਾ, ਉਹਦੇ ਵਿੱਚੋਂ ਨਿਕਲਣਾ Partap Singh Bajwa ਦਾ ਮੁਸ਼ਕਲ ਹੋ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਵਿਰੋਧੀ ਧਿਰ ਦੇ ਨੇਤਾ Partap Singh Bajwa ਖਿਲਾਫ ਸਾਈਬਰ ਕ੍ਰਾਈਮ ਪੁਲਿਸ ਥਾਣਾ 7 ਫੇਜ਼ ਮੋਹਾਲੀ ਵਿਖੇ BNS ਦੀ ਧਾਰਾ 352(2) ਅਤੇ 197 1D ਤਹਿਤ ਕੇਸ ਦਰਜ ਕੀਤਾ ਗਿਆ ਹੈ। ਇਹ ਕੇਸ ਪੁਲਿਸ ਦੇ ਸੋਸ਼ਲ ਮੀਡੀਆ ਸੈੱਲ ਕਰਮਚਾਰੀ ਤਰਨਪ੍ਰੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਦਰਜ ਕੀਤਾ ਗਿਆ ਹੈ। ਸ਼ਿਕਾਇਤਕਰਤਾ ਨੇ ਪੁਲਿਸ ਨੂੰ ਦਰਜ ਕਰਵਾਏ ਆਪਣੇ ਬਿਆਨਾਂ ਵਿੱਚ ਦੱਸਿਆ ਹੈ ਕਿ ਮੋਹਾਲੀ ਪੁਲਿਸ ਨੇ ਸੋਸ਼ਲ ਮੀਡੀਆ ਸੈੱਲ ਵਿਖੇ ਤੈਨਾਤ ਹੈ ਅਤੇ ਰੋਜ਼ਾਨਾ ਦੀ ਤਰ੍ਹਾਂ ਬੀਤੇ ਦਿਨ ਉਹ ਸੋਸ਼ਲ ਮੀਡੀਆ ਸਾਈਟ ਤੇ ਕੰਟੈਂਟ ਦੇਖ ਰਹੀ ਸੀ, ਤਾਂ ਇਸ ਦੌਰਾਨ ਉਸ ਨੂੰ ਇੱਕ ਵੀਡੀਓ ਮਿਲੀ, ਜਿਸ ਵਿੱਚ ਵਿਰੋਧੀ ਧਿਰ ਦੇ ਨੇਤਾ Partap Singh Bajwa ਦੀ ਇੱਕ ਇੰਟਰਵਿਊ ਸੀ, ਜਿਸ ਵਿੱਚ ਉਹ ਦਾਅਵਾ ਕਰਦੇ ਦਿਖਾਈ ਦੇ ਰਹੇ ਸਨ ਕਿ 50 ਗ੍ਰਨੇਡ ਪੰਜਾਬ ਵਿੱਚ ਪਹੁੰਚ ਗਏ ਹਨ, ਜਿਨ੍ਹਾਂ ਵਿੱਚੋਂ 18 ਦੀ ਵਰਤੋਂ ਹੋ ਚੁੱਕੀ ਹੈ, ਜਦਕਿ 32 ਸੂਬੇ ਪੰਜਾਬ ਦੇ ਅੰਦਰ ਪਏ ਹਨ ਜੋ ਵਿਸਫੋਟ ਕੀਤੇ ਜਾਣਗੇ। ਇਸ ਲਈ ਜਿਹੜੀਆਂ ਧਾਰਾਵਾਂ ਲੱਗੀਆਂ ਨੇ BNS 353(2) ਅਤੇ 197 ਆਰਟੀਕਲ 1 ਐਂਡ D, ਯਾਨੀ ਕਿ ਇਹਨਾਂ ਧਾਰਾਵਾਂ ਦੇ ਤਹਿਤ Partap Singh Bajwa ਨੂੰ ਜੇਲ੍ਹ ਦਾ ਮੂੰਹ ਵੀ ਦੇਖਣਾ ਪੈ ਸਕਦਾ ਹੈ। ਵੈਸੇ ਤਾਂ ਇੱਧਰ ਰਾਜਾ ਵੜਿੰਗ ਵੀ Partap Singh Bajwa ਦੇ ਹੱਕ ਵਿੱਚ ਖੜ੍ਹ ਗਏ ਨੇ, ਕਹਿੰਦਾ ਮੈਂ ਇੱਟ ਨਾਲ ਇੱਟ ਖੜਕਾ ਦਿਆਂਗਾ, ਸਾਨੂੰ ਕਮਜ਼ੋਰ ਨਾ ਸਮਝੋ, ਸਾਡੀ ਕਮਜ਼ੋਰੀ ਸਾਡੀ ਜਿਹੜੀ ਹੈ ਉਹ ਨਹੀਂ ਤੁਹਾਡੇ ਸਾਹਮਣੇ ਚੱਲੇਗੀ, ਅਸੀਂ ਹਰੇਕ ਤਰ੍ਹਾਂ ਨਾਲ ਤੁਹਾਡੇ ਉੱਤੇ ਪਲਟਵਾਰ ਕਰਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ। ਕਿਉਂਕਿ Partap Singh Bajwa ਦੇ ਹੱਕ ਵਿੱਚ ਹੁਣ ਥੋੜ੍ਹੀ ਜਿਹੀ ਚੁੱਪੀ ਤੋੜੀ ਹੈ ਰਾਜਾ ਵੜਿੰਗ ਨੇ। ਅੱਗੇ ਦੇਖੋ ਕੀ ਬਣਦਾ ਹੈ ਇਹਨਾਂ ਧਾਰਾਵਾਂ ਨੂੰ ਲੈ ਕੇ।